ਅੱਜ ਪਿੰਡ ਮਾਛੀਕੇ ਦੇ ਸਰਪੰਚ ਜਗਮੋਹਨ ਸਿੰਘ ਦੇ ਘਰੇ ਪਹੁੰਚੇ ਹਾਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਸਾਡੇ ਨਵਾਂ ਜਮਾਨਾ ਚੈਨਲ ਤੇ ਅਖਬਾਰ ਤੇ ਬਹੁਤ ਬਹੁਤ ਸਵਾਗਤ ਆ। ਹਾਂਜੀ ਬਾਈ ਜੀ, ਇੱਕ ਜਿਹੜਾ ਲੁਧਿਆਣੇ ਜਿਮਨੀ ਚੋਣ 'ਚ ਆਮ ਆਦਮੀ ਪਾਰਟੀ ਦੇ ਅਤੇ ਗੁਜਰਾਤ ਵਿੱਚ ਬਹੁਤ ਵੱਡੀ ਜਿੱਤ ਹੋਈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਅਸੀਂ ਨਵਾਂ ਜ਼ਮਾਨਾ ਅਖਬਾਰ, ਚਾਹੇ ਉਹ ਪ੍ਰਿੰਟ ਮੀਡੀਆ ਚਾਹੇ ਇਲੈਕਟ੍ਰੋਨਿਕ ਮੀਡੀਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਸਮੇਂ-ਸਮੇਂ ਤੇ ਸਾਡੀ ਪਾਰਟੀ ਨੂੰ ਤੇ ਪੰਚਾਇਤ ਨੂੰ ਸਹਿਯੋਗ ਦਿੰਦੇ ਆ, ਸਾਡੇ ਕੀਤੇ ਕੰਮਾਂ ਨੂੰ ਲੋਕਾਂ ਤੱਕ ਪਹੁੰਚਾਉਂਦੇ ਆ। ਤੇ ਇਸ ਤੋਂ ਬਾਅਦ ਜੋ ਤੁਸੀਂ ਗੱਲ ਕਰੀ ਹੈ ਕਿ ਲੁਧਿਆਣਾ ਦੇ ਵਿੱਚ ਹੋਈ ਜਿਹੜੀ ਜਿੱਤ ਆ, ਉਹ ਲੋਕਾਂ ਦੀ ਜਿੱਤ ਆ, ਲੁਧਿਆਣਾ ਵਾਸੀਆਂ ਦੀ ਜਿੱਤ ਆ। ਪੰਜਾਬ ਸਰਕਾਰ ਦੇ ਕੀਤੇ ਕੰਮਾਂ ਤੇ ਲੁਧਿਆਣਾ ਵਾਸੀਆਂ ਨੇ ਮੋਹਰ ਲਾਈ ਆ। ਤੁਸੀਂ ਦੇਖ ਲਓ, ਜੇ ਰੁਜ਼ਗਾਰ ਵੀ ਦੇਖ ਲਏ ਤਾਂ ਅੱਜ ਤੱਕ 51-55 ਹਜ਼ਾਰ ਨੌਕਰੀ ਦਿੱਤੀ ਗਈ ਆ ਬਿਨਾਂ ਰਿਸ਼ਵਤ ਤੋਂ। ਜੇ ਆਪਾਂ ਦੇਖ ਲਈਏ, ਟੇਲਾਂ ਤੱਕ ਪਾਣੀ ਪਹੁੰਚਾਇਆ ਗਿਆ ਗਾ, ਨਸ਼ੇ ਨੂੰ ਵੀ ਠੱਲ ਪਾਈ ਗਈ ਆ। ਬਹੁਤ ਹੀ ਜ਼ਿਆਦਾ ਆਮ ਆਦਮੀ ਪਾਰਟੀ ਸਰਕਾਰ ਕੰਮ ਕਰ ਰਹੀ ਆ। ਆਉਣ ਵਾਲੇ ਸਮੇਂ ਦੇ ਵਿੱਚ 2027 ਦੇ ਵਿੱਚ ਸਰਦਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਇਹ ਦੁਬਾਰਾ ਸਰਕਾਰ ਰਿਪੀਟ ਕਰੂਗੀ। ਜੇ ਸਾਡੇ ਪਿੰਡ ਦੇ ਦੇਖੀਏ, ਸਰਪੰਚ ਸਾਹਿਬ ਬੈਠੇ ਆ, ਸਾਡੇ ਸਤਿਕਾਰਯੋਗ ਮੈਂਬਰ ਸਾਹਿਬ ਬੈਠੇ ਆ। ਜਦੋਂ ਦੇ ਪੰਚਾਇਤ ਬਣੀ ਆ 6 ਮਹੀਨੇ ਹੋ ਗਏ, 6 ਮਹੀਨੇ ਕੋਈ ਵੀ ਸਾਡੇ ਪੰਚਾਇਤ ਦਾ ਮੈਂਬਰ ਜਾਂ ਸਰਪੰਚ ਸਾਹਿਬ ਜਾਂ ਸਾਡੀ ਆਮ ਆਦਮੀ ਪਾਰਟੀ ਟੀਮ ਟਿਕ ਕੇ ਨਹੀਂ ਬਹਿੰਦੀ। ਜਿੰਨੇ ਵੀ ਕੰਮ ਹੋ ਰਹੇ ਆ, ਚਾਹੇ ਕਿਸੇ ਚੇਅਰਮੈਨ ਸਾਹਿਬ ਕੋਲੇ ਜਾਣਾ ਪਵੇ, ਚਾਹੇ ਮੰਤਰੀ ਕੋਲੇ, ਚਾਹੇ ਐਮਐਲਏ ਸਾਹਿਬ ਕੋਲੇ। ਔਰ ਐਮਐਲਏ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਆ। ਜਿਸ ਤਰ੍ਹਾਂ ਵੀ ਅਸੀਂ ਗ੍ਰਾਂਟ ਨੂੰ ਕਹਿੰਦੇ ਆ ਤੇ ਉਹ ਕਹਿੰਦੇ ਆ ਕੰਮ ਸ਼ੁਰੂ ਕਰ ਲਓ, ਬਸ ਗ੍ਰਾਂਟ ਆ ਗਈ ਤੇ ਪੈਸੇ ਆਈ ਵੀ ਜਾਂਦੇ ਆ। ਸੋ ਜੋ ਗੁਜਰਾਤ ਦੇ ਵਿੱਚ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਹੋਈ ਆ, ਸੋ ਉਸ ਦੇ ਨਾਲ ਇਹ ਲੱਗਦਾ ਹੈਗਾ ਕਿ ਆਮ ਆਦਮੀ ਪਾਰਟੀ ਆਉਣ ਵਾਲੇ ਸਮੇਂ ਦੇ ਵਿੱਚ ਪੂਰੀ ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਸਰਕਾਰ ਬਣਾਊਗੀ, ਕਿਉਂਕਿ ਉਹ ਮੋਦੀ ਦਾ, ਭਾਜਪਾ ਦਾ ਇੱਕ ਗੜ੍ਹ ਸੀ, ਉੱਥੇ ਵੱਡੀ ਲੀਡ ਦੇ ਨਾਲ ਸਾਡਾ ਕੈਂਡੀਡੇਟ ਆਮ ਆਦਮੀ ਪਾਰਟੀ ਦਾ ਗੁਜਰਾਤ ਦੇ ਵਿੱਚੋਂ ਵੀ ਜਿੱਤਿਆ ਬਾਈ ਇਲੈਕਸ਼ਨ ਤੇ ਲੁਧਿਆਣਾ ਦੇ ਵਿੱਚੋਂ ਵੀ ਬਾਈ ਇਲੈਕਸ਼ਨ ਜਿੱਤਿਆ। ਔਰ ਲੁਧਿਆਣਾ ਵਾਸੀਆਂ ਨੂੰ ਤੇ ਗੁਜਰਾਤ ਵਾਸੀਆਂ ਨੂੰ ਮੈਂ ਸਭ ਤੋਂ ਪਹਿਲਾਂ ਮੁਬਾਰਕਬਾਦ ਵੀ ਦਿੰਦਾ, ਜਿਨ੍ਹਾਂ ਨੇ ਕਿ ਇੱਕ ਇਮਾਨਦਾਰ ਸਰਕਾਰ ਦਾ, ਇਮਾਨਦਾਰ ਪਾਰਟੀ ਦੇ ਕੀਤੇ ਕੰਮਾਂ ਤੇ ਮੋਹਰ ਲਾਈ ਹੈ ਜੀ।
ਹਾਂਜੀ ਸਰਪੰਚ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਧੰਨਵਾਦ ਜੀ ਲਵਲੀ ਗੋਇਲ ਜੀ। ਅਸੀਂ ਤਾਂ ਧੰਨਵਾਦ ਕਰਦੇ ਹਾਂ ਜੀ ਲੁਧਿਆਣਾ ਵਾਸੀਆਂ ਦਾ, ਜਿਨ੍ਹਾਂ ਨੇ ਕੈਂਡੀਡੇਟ ਜਿਤਾ ਕੇ ਵੋਟ ਕੀਤੀ, ਸਪੋਰਟ ਕੀਤੀ। ਬਹੁਤ ਬਹੁਤ ਧੰਨਵਾਦ ਲੁਧਿਆਣਾ ਵਾਸੀਆਂ ਦਾ। ਤੇ ਦੂਜਾ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਪੰਜਾਬ ਦੇ ਸੀਐਮਓ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਨੇ ਜੋ ਵਾਅਦੇ ਕੀਤੇ ਸੀਗੇ ਉਹ ਪੂਰੇ ਕੀਤੇ ਆ। ਟੈਲਾਂ ਤੇ ਪਾਣੀ ਪਹੁੰਚਾਉਣ ਦੀ ਗੱਲ ਕੀਤੀ ਸੀਗੀ, ਟੈਲਾਂ ਤੇ ਪਾਣੀ ਪਹੁੰਚੀ ਜਾਂਦਾ ਗਾ। ਦੇਖੋ ਹੁਣ ਝੋਨੇ ਲਾਉਣ ਦਾ ਸਮਾਂ ਗਾ, ਪਾਣੀ ਸੂਏ ਕੱਸੀਆਂ ਦੇ ਵਿੱਚ ਸੰਭਦਾ ਨਹੀਂ ਗਾ। ਔਰ ਜੇ ਮੇਰੇ ਪਿੰਡ ਦੀ ਗੱਲ ਕਰੀਏ ਤਾਂ ਮੇਰੇ ਪਿੰਡ ਦੇ ਵਿੱਚ ਸਾਨੂੰ 7-8 ਮਹੀਨੇ ਹੋ ਗਏ ਪੰਚਾਇਤ ਬਣੀ ਨੂੰ। ਸਾਡੇ ਨਾਲ ਮੌਜੂਦ ਆ ਸਾਡੇ ਮੈਂਬਰ ਸਾਹਿਬਾਨ, ਤੇ ਅਸੀਂ 7-8 ਮਹੀਨਿਆਂ ਦੇ ਵਿੱਚ ਜਿੰਨੇ ਕੰਮ ਅਸੀਂ ਲੋਕਾਂ ਪਹਿਲਾਂ ਪੰਚਾਇਤਾਂ ਨੇ ਕਰਵਾਏ, ਉਦੋਂ ਅਸੀਂ 7-8 ਮਹੀਨਿਆਂ ਦੇ ਵਿੱਚ ਕਰਵਾ ਚੁੱਕੇ ਹਾਂ। ਚੋਣ ਜਾਬਤਾ ਲੱਗਿਆ ਸੀ, ਪ੍ਰਬੰਧਕ ਲੱਗਿਆ ਸੀਗਾ, ਉਦੋਂ ਵੀ ਅਸੀਂ ਬਹੁਤ ਵਧੀਆ ਕੰਮ ਕੀਤੇ ਹੈਗੇ, ਜੋ ਕਿ 30-40 ਸਾਲ ਦੇ ਖਾਲੇ ਨਹੀਂ ਸੀਗੇ ਬਣੇ, ਉਹ ਬਣਾਏ ਅਸੀਂ। ਹੋਰ ਜਿੱਥੇ ਕੋਈ ਪਾਣੀ ਪੀਣ ਵਾਲੀ ਸਮੱਸਿਆ ਹੁੰਦੀ ਸੀ, ਉੱਥੇ ਦੋ ਤਿੰਨ ਬੋਰ ਵੀ ਕਰਵਾਏ ਹੈਗੇ। ਇਹ ਸਦਕਾ ਸਾਡੇ ਸਰਦਾਰ ਮਨਜੀਤ ਸਿੰਘ ਜੀ ਬਲਾਕਪੁਰ, ਐਮਐਲਏ ਹਲਕਾ, ਵਿਧਾਇਕ ਨਿਹਾਲ ਸਿੰਘ ਵਾਲਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਜਿਹੜੀ ਅਸੀਂ ਗੱਲ ਕਹਿ ਦਿੰਦੇ ਜੀ ਆਹ ਕਰਨੀ ਆ, ਉਹ ਕਹਿੰਦਾ ਬਸ ਤੁਸੀਂ ਪੈਸਿਆਂ ਦੀ ਗੱਲ ਨਾ ਕਰੋ, ਤੁਸੀਂ ਕੰਮ ਕਰੋ।
ਤੇ ਗ੍ਰਾਂਟਾਂ ਸਾਨੂੰ ਵਧੀਆ ਪਵਾਈ ਵੀ ਜਾਂਦੇ ਆ ਤੇ ਕੰਮ ਸਾਡੇ ਪਿੰਡ ਦੇ ਵਿੱਚ ਹੋਈ ਵੀ ਜਾਂਦੇ ਆ। ਤੇ ਹੁਣ ਵੀ ਅਸੀਂ ਗਲੀਆਂ ਨਾਲੀਆਂ ਚਲਾਈ ਜਾਂਦੇ ਹੈਗੇ, ਜਿਹੜਾ 70 75 ਸਾਲ ਤੋਂ ਗਲੀਆਂ ਨਾਲੀਆਂ ਸਾਡੀਆਂ ਹਜੇ ਅਧੂਰੀਆਂ ਪਈਆਂ ਸੀਗੀਆਂ, ਉਹਨਾਂ ਦੇ ਵਿੱਚ ਸਾਡਾ ਕੰਮ ਚੱਲੀ ਜਾਂਦਾ, ਛੱਪੜ ਸਾਡਾ ਬਣੀ ਜਾਂਦੇ ਹੈਗੇ ਜੀ। ਤੇ ਨਰੇਗਾ ਵਾਲਿਆਂ ਦੇ ਕੰਮ ਬਹੁਤ ਵਧੀਆ ਚੱਲੀ ਜਾਂਦੇ ਹੈਗੇ, ਨਰੇਗਾ ਦਾ ਕੰਮ ਚੱਲੀ ਜਾਂਦਾ ਗਾ। ਪਿੰਡ ਦੇ ਵਿੱਚ ਜਿੰਨੇ ਵੀ ਅਧੂਰੇ ਕੰਮ ਹੈਗੇ, ਉਹ ਅਸੀਂ ਕਰਵਾ ਰਹੇ ਹਾਂ। ਬਹੁਤ ਬਹੁਤ ਧੰਨਵਾਦ ਜੀ, ਲਵਲੀ ਬੋਲ।